ਕੈਨੇਡਾ ਜਾਣ ਲਈ ਦਿੱਲੀ ਤੋਂ ਜਹਾਜ਼ ਲੈਣ ਲਈ ਦਿੱਲੀ ਏਅਰਪੋਰਟ 'ਤੇ ਸਮੇਂ ਤੋਂ ਤਿੰਨ ਕੁ ਘੰਟੇ ਪਹਿਲਾਂ ਪਹੁੰਚ ਗਏ। ਉੱਥੇ ਸਮਾਨ ਜਮ੍ਹਾਂ ਕਰਵਾ ਇਮੀਗ੍ਰੇਸ਼ਨ ਦੀ ਉਡੀਕ ਕਰਦਿਆਂ ਬੈਠੇ ਸੋਚਾਂ ਦੀ ਲੜੀ ਅਤੀਤ ਨਾਲ ਜੁੜ ਗਈ। ਬਚਪਨ 'ਚ ਜਦੋਂ ਕਿਸੇ ਨੂੰ ਸਾਇਕਲ 'ਤੇ ਚੜ੍ਹੇ ਦੇਖਦੇ ਸੀ ਤਾਂ ਕਿਵੇਂ ਦੋ ਪਹੀਆਂ 'ਤੇ ਬੰਦਾ ਸਮਤੋਲ ਬਣਾਈ ਹਵਾ ਨਾਲ ਗੱਲਾਂ ਕਰਦਾ ਜਾਂਦਾ ਸੀ, ਸਾਡੇ ਲਈ ਇਹ ਚੰਦਰਮਾ 'ਤੇ ਜਾਣ ਵਾਲੀਆਂ ਗੱਲਾਂ ਤੋਂ ਕਿਸੇ ਤਰ੍ਹਾਂ ਵੀ ਘੱਟ ਨਹੀਂ ਸੀ। ਯਾਦ ਹੈ, ਜਦੋਂ ਪਿੰਡ ਦੀ ਫਿਰਨੀ 'ਤੇ ਗੋਲੀਆਂ ਖੇਡਦਿਆਂ ਪਿੰਡ ਦੇ ਬੰਦੇ ਸਾਇਕਲ 'ਤੇ ਚੜ੍ਹਨ ਲਈ ਮਿੱਟੀ ਦੀ ਕੰਧ ਉੱਪਰ ਤੇ ਕਈ ਰੂੜੀ ਦੀ ਵਰਤੋਂ ਵੀ ਕਰਦੇ। ਬੱਸ ਪੈਰ ਰੱਖ ਕੇ ਜਦੋਂ ਸਾਇਕਲ ਰਿੜ੍ਹ ਜਾਂਦਾ ਤਾਂ ਪਿੱਛੋਂ ਉਹਨਾਂ ਦਾ ਢਿੱਲਾ ਕੁੜਤਾ ਉੱਡਦਾ ਨਜ਼ਰੀਂ ਆਉਂਦਾ। ਫਿਰ ਜਦੋਂ ਘਰਦਿਆਂ ਤੋਂ ਮਿੰਨਤ ਕਰਕੇ ਸਿੱਖਣ ਲਈ ਲਿਆ ਸਾਇਕਲ ਸਾਨੂੰ ਕਿਸੇ ਰਾਕਟ ਤੋਂ ਘੱਟ ਨਾ ਲੱਗਦਾ। ਕਈ ਦਿਨ ਡਿੱਗ-ਡਿੱਗ ਕੇ ਰਗੜਾਂ ਲਗਵਾਉਣ ਉਪਰੰਤ ਜਦੋਂ ਕੈਂਚੀ ਪਾ ਕੇ ਸਾਇਕਲ ਚਲਾਉਣਾ ਆ ਜਾਂਦਾ ਤਾਂ ਕਿਆ ਬਾਤ ਹੈ! ਓਨਾ ਸਵਾਦ ਅੱਜ ਜਹਾਜ਼ 'ਚ ਛੱਤੀ ਹਜ਼ਾਰ ਫੁੱਟ 'ਤੇ ਉੱਡ ਕੇ ਵੀ ਨਹੀਂ ਆਉਂਦਾ। ਫਿਰ ਜਦੋਂ ਕਦੇ ਘਰ 'ਚ ਮੌਜੂਦ ਇਕਲੌਤਾ ਸਾਇਕਲ ਸਾਨੂੰ ਸਕੂਲ ਜਾਣ ਲਈ ਮਿਲ ਜਾਂਦਾ, ਜਿਸ ਦਿਨ ਘਰ 'ਚ ਵੱਡਿਆਂ ਨੂੰ ਉਸਦੀ ਲੋੜ ਨਹੀਂ ਸੀ ਹੁੰਦੀ, ਫਿਰ ਤਾਂ ਸਾਇਕਲ ਦੇ ਪਿੱਛੇ ਕੈਰੀਅਰ 'ਤੇ ਸਕੂਲ ਬੈਗ ਰੱਖ ਕੇ ਬੰਦਾ ਸੱਚਮੁੱਚ ਝੂਮਦਾ ਹੀ ਜਾਂਦਾ। ਸ਼ਾਮ ਨੂੰ ਸਕੂਲੋਂ ਕੁਝ ਪਲ ਲੇਟ ਹੁੰਦੇ ਤਾਂ ਘਰ ਵਾਲੇ ਵਾਰ-ਵਾਰ ਸੜਕ ਵੱਲ ਨਿਗਾਹ ਟਿਕਾਈ ਰੱਖਦੇ। ਸਮੇਂ ਦੀ ਤਬਦੀਲੀ ਦੇਖੋ, ਅੱਜ ਹਵਾਈ ਜਹਾਜ਼ 'ਚ ਸਫ਼ਰ ਕਰਦਿਆਂ ਨੂੰ ਪਤਾ ਨਹੀਂ ਹੁੰਦਾ ਕਿ ਕਿੱਥੇ ਕੁ ਪਹੁੰਚੇ ਹਾਂ, ਪਰ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਤੁਹਾਡੇ ਪਿਆਰੇ ਇਸ ਦੀ ਲੋਕੇਸ਼ਨ ਐਪ ਰਾਹੀਂ ਪਲ-ਪਲ ਦੇਖ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਨ। ਸਮੇਂ ਦੀ ਤਬਦੀਲੀ ਨੂੰ ਨਾ ਅਪਣਾਉਣ ਵਾਲੇ ਲੋਕ ਅਨੇਕਾਂ ਵਾਰ ਅਜਿਹਾ ਸਫ਼ਰ ਕਰਨ ਦੇ ਬਾਵਜੂਦ ਵੀ ਉੱਥੇ ਮੌਜੂਦ ਏਅਰਲਾਈਨ ਸਟਾਫ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਨੂੰ ਸਮਝਣ ਦਾ ਤਕੱਲੁਫ਼ ਨਹੀਂ ਕਰਦੇ। ਸੋਚਦੇ ਹਨ ਕਿ ਸਾਨੂੰ ਦੇਖ ਕੇ ਉਹ ਆਪੇ ਸਮਝ ਲੈਣਗੇ। ਅੱਜ ਸੰਸਾਰ ਦੇ ਨਾਮੀ ਦੇਸ਼ਾਂ 'ਚ ਸਾਇਕਲ ਦੀ ਪੂਰੀ ਇੱਜ਼ਤ ਹੈ। ਕਸਰਤ ਤੋਂ ਲੈ ਕੇ ਡਿਊਟੀ ਜਾਣ ਤੱਕ ਦੇ ਡਿਊਟੀ 'ਤੇ ਨਾਲ ਸਮਾਨ ਲੋਡ ਕਰਕੇ ਜਾਂਦੇ ਗੋਰਿਆਂ ਨੂੰ ਆਮ ਦੇਖ ਸਕਦੇ ਹੋ। ਸਾਡੇ ਦੇਸ਼ 'ਚ ਤਾਂ ਇਹ ਸਾਇਕਲ ਗਰੀਬ ਦੀ ਗੱਡੀ ਬਣ ਕੇ ਰਹਿ ਗਿਆ ਹੈ। ਪੈਸੇ ਦੀ ਘਟਦੀ ਕੀਮਤ ਨਾਲ ਮਿਲ ਕੇ ਨਾ ਚੱਲਣ ਵਾਲੇ ਪਰਿਵਾਰ ਗਰੀਬੀ ਰੇਖਾ ਦੇ ਨੇੜੇ ਅੱਜ ਤੋਂ ਤੀਹ ਸਾਲ ਪਹਿਲਾਂ ਵੀ ਇਸ ਸਾਇਕਲ ਨੂੰ ਚਲਾਉਂਦੇ ਸਨ ਤੇ ਅੱਜ ਵੀ ਉਸੇ ਨਾਲ ਪਿਆਰ ਨਾਲ ਆਪਣੀ ਡਿਊਟੀ ਤੇ ਹੋਰ ਕੰਮਾਂ ਲਈ ਇਸ ਗੱਡੀ ਨੂੰ ਵਰਤਦੇ ਹਨ। ਇਸੇ ਤਰ੍ਹਾਂ ਸਾਡੇ ਲਈ ਇਹ ਕਸਰਤ ਲਈ ਸਭ ਤੋਂ ਸਸਤੀ ਮਸ਼ੀਨ ਹੈ, ਜਿਸ ਨੂੰ ਖੁੱਲ੍ਹੀ ਹਵਾ 'ਚ ਚਲਾ ਕੇ ਕਸਰਤ ਦੇ ਨਾਲ-ਨਾਲ ਸਰੀਰ ਦੀਆਂ ਗਿੱਟੇ ਗੋਡਿਆਂ ਦੀਆਂ ਕਈ ਬਿਮਾਰੀਆਂ ਨੂੰ ਠੀਕ ਕਰ ਸਕਦੇ ਹਾਂ।
ਇੰਜੀਨੀਅਰ ਪ੍ਰੇਮ ਸਿੰਘ ਕਲੇਰ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।